ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੀ ਸਿਆਸਤ ਦੇ ਵਿੱਚ ਲਗਾਤਾਰ ਘਮਸਾਣ ਜਾਰੀ ਹੈ। ਕਦੇ ਕੋਈ ਨੇਤਾ ਤੇ ਕਦੇ ਕੋਈ ਨੇਤਾ ਕਿਸੇ ਪਾਰਟੀ ਦਾ ਪੱਲਾ ਫੜਦਾ ਨਜ਼ਰ ਆ ਰਿਹਾ। ਫਿਲਹਾਲ ਮਨੀਸ਼ ਤਿਵਾੜੀ ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਹੈ ਕਿ ਮਨੀਸ਼ ਤਿਵਾੜੀ BJP 'ਚ ਸ਼ਾਮਲ ਹੋ ਸਕਦੇ ਨੇ। ਸੋ ਉਹ ਖਬਰ ਦੇ ਵਿੱਚ ਕੀ ਹੈ ਕਿ ਵਾਕਈ ਮਨੀਸ਼ ਤਿਵਾੜੀ ਜਿਹੜੇ ਅਨੰਦਪੁਰ ਸਾਹਿਬ ਤੋਂ ਕਾਂਗਰਸ ਦੇ ਜਿਹੜੇ ਨੇ ਉਹ ਲੋਕ ਸਭਾ ਮੈਂਬਰ ਨੇ, ਕੀ ਉਹ BJP ਦਾ ਪੱਲਾ ਫੜਨਗੇ ਕਿ ਨਹੀਂ ਫੜਨਗੇ? ਸੀਨੀਅਰ ਐਡਵੋਕੇਟ ਮਨੀਸ਼ ਤਿਵਾੜੀ ਕਾਂਗਰਸ ਦੇ ਨਾਲ ਬਹੁਤ ਵੱਡਾ ਲੰਮਾ ਸਮਾਂ, ਕੀ ਉਹ ਜਾਣਗੇ ਕਿ ਨਹੀਂ ਜਾਣਗੇ? ਫਿਲਹਾਲ ਇਹਦੇ ਉੱਤੇ ਉਹਨਾਂ ਨੇ ਵੈਸੇ ਤਾਂ ਕਲੀਅਰ ਕਰ ਦਿੱਤਾ ਕਿਉਂਕਿ ਅੱਜ ਉਹ ਰਾਜਾ ਵੜਿੰਗ ਦੇ ਨਾਲ ਪ੍ਰੈਸ ਕਾਨਫਰੰਸ 'ਤੇ ਬੈਠੇ ਸੀ, ਪਰ ਇਹ ਅਫਵਾਹਾਂ ਅਜੇ ਵੀ ਜਾਰੀ ਨੇ ਕਿਉਂਕਿ ਸੁਸ਼ੀਲ ਰਿੰਕੂ ਜਿਹੜੇ ਲਗਾਤਾਰ ਹਿੱਕ ਠੋਕ ਕੇ ਕਹਿੰਦੇ ਸੀਗੇ ਕਿ ਉਹਨਾਂ ਦੇ ਵਿਰੋਧੀ ਉਹਨਾਂ ਨੂੰ ਬਦਨਾਮ ਕਰਨਾ ਚਾਹੁੰਦੇ ਆ ਔਰ ਇਸ ਚੱਕਰ ਦੇ ਵਿੱਚ ਉਹ ਜਿਹੜਾ ਆ ਕਿ ਇਹਦੇ ਦੀਆਂ ਅਫਵਾਹਾਂ ਉਡਾਉਂਦੇ ਨੇ, ਪਰ ਉਸ ਤੋਂ ਬਾਅਦ ਉਦੋਂ ਪਤਾ ਲੱਗਦਾ ਜਦੋਂ ਉਹਨਾਂ ਨੇ BJP ਨੂੰ ਫਾਰਮਲੀ ਜੁਆਇਨ ਕਰ ਲਿਆ। ਕਿ ਹੁਣ ਮਨੀਸ਼ ਤਿਵਾੜੀ ਜਿਹੜਾ ਆ ਉਹਨਾਂ ਦੀਆਂ ਗੱਲਾਂ ਵੀ ਕੁਝ ਇੱਦਾਂ ਦੀਆਂ ਨੇ, ਇਹ ਕਿਆਸੇ ਜਿਹੜੇ ਲਗਾਏ ਜਾ ਰਹੇ ਆ ਸਹੀ ਹੈ ਕਿ ਨਹੀਂ ਸਹੀ? ਫਿਲਹਾਲ ਮੇਰੇ ਨਾਲ ਸਾਡੇ ਸੀਨੀਅਰ ਪੱਤਰਕਾਰ ਰਮਨਦੀਪ ਸੋਢੀ ਨੇ, ਉਹਨਾਂ ਤੋਂ ਵਧੇਰੇ ਜਾਣਕਾਰੀ ਲੈਂਦੇ ਆ ਕਿ ਮਨੀਸ਼ ਤਿਵਾੜੀ ਨੂੰ ਲੈ ਕੇ, ਕਿਉਂਕਿ ਉਹਨਾਂ ਦੀ ਗੱਲਬਾਤ ਹੋਈ ਹੈ ਕਿ ਕੀ ਕਹਿੰਦੇ ਨੇ ਉਹ। ਸੋਢੀ ਸਾਹਿਬ, ਮਨੀਸ਼ ਤਿਵਾੜੀ ਕਿਉਂਕਿ ਹੁਣ ਲਗਾਤਾਰ ਹਰ ਲੀਡਰ ਦੀ ਅਫਵਾਹ ਬਣਦੀ ਜਾ ਰਹੀ ਹੈ, ਮਨੀਸ਼ ਤਿਵਾੜੀ ਨਾਲ ਤੁਹਾਡੀ ਗੱਲਬਾਤ ਹੋਈ ਹੈ ਤੇ ਕੀ ਕਹਿੰਦੇ ਨੇ ਉਹ?
ਦੇਖੋ, ਤੁਹਾਡੀ ਗੱਲ ਬਿਲਕੁਲ ਦਰੁਸਤ ਹੈ ਜਤਿੰਦਰ ਕਿ ਪਿਛਲੇ ਦਿਨਾਂ ਤੋਂ ਜਦੋਂ ਤੋਂ ਰਵਨੀਤ ਬਿੱਟੂ ਤੇ ਰਿੰਕੂ ਜਾਂ ਸ਼ੀਤਲ ਅੰਗੁਰਾਲ ਗਏ ਨੇ ਤਾਂ ਬਹੁਤ ਸਾਰੇ ਨਾਮ ਫਲੋਟ ਹੋਣ ਲੱਗ ਪਏ ਨੇ। ਦੇਖੋ, ਲੋਕ ਵੀ ਯਕੀਨ ਕਰਨ ਲੱਗ ਪਏ ਆ ਕਿਉਂਕਿ ਘਟਨਾਵਾਂ ਹੀ ਕੁਝ ਇਸ ਤਰ੍ਹਾਂ ਦੀਆਂ ਹੋਈਆਂ ਨੇ ਕਿ ਲੋਕਾਂ ਨੂੰ ਹੁਣ ਇਤਬਾਰ ਹੀ ਨਹੀਂ ਆਉਂਦਾ। ਇਸੇ ਦੌਰ ਦੇ ਵਿੱਚ ਰਾਣਾ ਗੁਰਜੀਤ, ਉਹਨਾਂ ਦੇ ਬੇਟੇ ਦਾ, ਲਾਡੀ ਸ਼ੇਰੋਵਾਲੀਆ ਦਾ ਨਾਮ ਵੀ ਚਰਚਾ 'ਚ ਚੱਲ ਪਿਆ। ਇੱਥੋਂ ਤੱਕ ਕਿ ਆਪ ਦੇ ਕਈ ਹੋਰ ਸੀਨੀਅਰ ਲੀਡਰਾਂ ਤੇ ਮੰਤਰੀਆਂ ਦੇ ਨਾਮ ਵੀ ਚਰਚਾ 'ਚ ਚੱਲ ਪਏ। ਇਸੇ ਦਰਮਿਆਨ ਮਨੀਸ਼ ਤਿਵਾੜੀ ਦਾ ਨਾਮ ਵੀ ਸਾਹਮਣੇ ਆਇਆ ਕਿ ਮਨੀਸ਼ ਤਿਵਾੜੀ ਜਿਹੜੇ ਨੇ ਉਹ ਭਾਜਪਾ 'ਚ ਸ਼ਾਮਲ ਹੋ ਸਕਦੇ ਨੇ ਤੇ ਭਾਜਪਾ ਉਹਨਾਂ ਨੂੰ ਚੰਡੀਗੜ੍ਹ ਤੋਂ ਉਮੀਦਵਾਰ ਬਣਾ ਸਕਦੀ ਹੈ। ਪਰ ਇਹਨਾਂ ਕਿਆਸਰਾਈਆਂ ਤੇ ਉਹਨਾਂ ਨੇ ਉਸ ਵੇਲੇ ਵਿਸ਼ਰਾਮ ਚਿੰਨ੍ਹ ਲਗਾਇਆ ਜਦੋਂ jagbani ਦੇ ਨਾਲ ਟੈਲੀਫੋਨ ਤੇ ਗੱਲਬਾਤ ਕਰਦੇ ਉਹਨਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ, ਕਹਿੰਦੇ ਕਿ ਮੇਰੇ ਬਾਰੇ ਇਹ ਸਾਰਾ ਕੁਝ ਬਿਲ ਇਸ ਤਰ੍ਹਾਂ ਦੀ ਬਿਲਕੁਲ ਵੀ ਸੱਚਾਈ ਨਹੀਂ ਹੈ। ਉਹ ਕਹਿੰਦੇ ਮੈਂ ਅਨੰਦਪੁਰ ਸਾਹਿਬ ਦਾ ਹਾਂ ਸੀ ਤੇ ਰਹਾਂਗਾ, ਇਹ ਗੱਲਾਂ ਸਾਰੀਆਂ ਜਿਹੜੀਆਂ ਨੇ ਮੇਰੇ ਬਾਰੇ ਝੂਠੀਆਂ ਫੈਲਾਈਆਂ ਜਾ ਰਹੀਆਂ। ਮੈਂ ਲੋਕਾਂ ਨੂੰ ਕਹਿੰਦੇ ਅਪੀਲ ਕਰਦਾ ਤੁਹਾਡੇ ਮਾਰਫਤ ਕਿ ਮੇਰੀ ਇਸ ਗੱਲ ਨੂੰ ਸਾਹਮਣੇ ਰੱਖਿਆ ਜਾਵੇ ਕਿ ਮੇਰਾ ਇਸ ਤਰ੍ਹਾਂ ਦਾ ਕੋਈ ਵੀ ਮਨ ਨਹੀਂ ਹੈ, ਮੈਂ ਆਪਣੀ ਪਾਰਟੀ ਵਿੱਚ ਹੀ ਰਹਾਂਗਾ ਔਰ ਮੇਰਾ BJP ਜਾਣ ਦਾ ਕੋਈ ਵੀ ਵਿਚਾਰ ਨਹੀਂ ਹੈ। ਸੋ ਇਸ ਤੋਂ ਪੁਸ਼ਟੀ ਹੁੰਦੀ ਹੈ ਜਤਿੰਦਰ ਜੀ ਕਿ ਸੁਭਾਵਿਕ ਹੈ ਕਿ ਜਿਸ ਤਰ੍ਹਾਂ ਦਾ ਦੌਰ ਚੱਲਦਾ, ਗਲਤੀ ਲੋਕਾਂ ਦੀ ਵੀ ਨਹੀਂ ਆ ਔਰ ਸੋਸ਼ਲ ਮੀਡੀਆ ਤੇ ਜਿਵੇਂ ਚੀਜ਼ਾਂ ਫਲੋਟ ਹੁੰਦੀਆਂ ਨੇ, ਖਾਸ ਤੌਰ ਤੇ ਜਤਿੰਦਰ ਜਿਹੜੀ WhatsApp university ਹੈ, ਇਹਨੇ ਬਹੁਤ ਸਾਰੀਆਂ ਚਰਚਾਵਾਂ, ਕਹਿ ਲਓ ਕਿ ਪੱਤਰਕਾਰਾਂ ਦੀ ਖਬਰ ਤਾਂ ਹਜੇ ਕਨਫਰਮੇਸ਼ਨ ਤੋਂ ਬਾਅਦ ਆਉਂਦੀ ਆ, ਪਰ ਜਿਹੜੀ ਲੋਕ ਪੱਤਰਕਾਰ ਬਣੇ, ਅਚਨਚੇਤ ਪੱਤਰਕਾਰ ਬਣੇ ਹੋਏ ਆ, ਉਹ ਖਬਰ ਪਹਿਲਾਂ ਡਿਕਲੇਅਰ ਹੋ ਜਾਂਦੀ ਹੈ, ਕਿਉਂਕਿ ਅੱਜ ਕੱਲ੍ਹ ਜਿਹਦਾ Facebook ਪੇਜ ਆ ਉਹੀ ਪੱਤਰਕਾਰ ਹੈ।
ਜੀ
ਹਰ ਬੰਦਾ ਜਿਹੜੀ ਉਹਨੂੰ ਚੀਜ਼ WhatsApp ਤੇ ਰਿਸੀਵ ਹੁੰਦੀ ਹੈ ਉਹ Facebook ਤੇ ਪਾਈ ਜਾ ਰਿਹਾ। ਤੇ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਪੱਤਰਕਾਰਾਂ ਨੂੰ ਵੀ ਇਹਦੇ ਨਾਲ ਕਹਿ ਲਓ ਕਿ ਬੜਾ ਭੰਬਲ ਭੂਸਾ ਕ੍ਰੀਏਟ ਹੋਇਆ ਪਿਆ ਕਿ ਇਹ ਖਬਰ ਹੈ ਕਿ ਨਹੀਂ ਹੈ, ਪੁਸ਼ਟੀ ਹੈ ਕਿ ਨਹੀਂ ਹੈ। ਕੱਲ੍ਹ ਜਿਵੇਂ ਚੱਬੇਵਾਲ ਹੋਰਾਂ ਦੀ ਗੱਲ ਕੀਤੀ, ਕੱਲ੍ਹ ਆਪਾਂ ਤਾਂ ਇਹ ਕਨਫਰਮੇਸ਼ਨ ਕੀਤੀ ਕਿ ਰਾਜਕੁਮਾਰ ਚੱਬੇਵਾਲ ਜਿਹੜੇ ਨੇ ਉਹ ਆਪ ਆਮ ਆਦਮੀ ਪਾਰਟੀ ਛੱਡ ਕੇ ਭਾਜਪਾ 'ਚ ਨਹੀਂ ਜਾ ਰਹੇ।
ਅੱਜ ਇੱਕ ਨਵੀਂ ਚਰਚਾ ਛਿੜ ਪਈ ਆ, ਕਹਿੰਦੇ ਉਹ ਆਮ ਆਦਮੀ ਪਾਰਟੀ ਤੋਂ ਵਾਪਸ ਕਾਂਗਰਸ 'ਚ ਆ ਰਿਹਾ। ਸੋ ਕੁਝ ਸਮਝ ਨਹੀਂ ਆ ਰਿਹਾ, ਲੀਡਰਾਂ ਦੇ ਨਾਲ ਗੱਲ ਕਰਨ ਤੋਂ ਬਾਅਦ ਵੀ ਕਹਿ ਲਓ ਕਿ ਲੋਕ ਇਸ ਗੱਲ ਤੇ ਯਕੀਨ ਨਹੀਂ ਕਰ ਰਹੇ। ਉਹ ਪੰਜਾਬੀ 'ਚ ਕਹਿੰਦੇ ਹੁੰਦੇ ਨਾ ਵੀ ਜਿੰਨੇ ਮੂੰਹ ਤੇ ਓਨੀਆਂ ਗੱਲਾਂ, ਪਰ ਸਾਡੀ ਜਿਹੜੀ ਜਰਨਲਿਜ਼ਮ ਦੇ ਐਥਿਕਸ ਕਹਿੰਦੇ ਉਹਦੇ 'ਚ ਇਹ ਹੁੰਦਾ ਕਿ ਵੱਧ ਤੋਂ ਵੱਧ ਤੁਸੀਂ ਲੀਡਰ ਦੇ ਕੋਲੋਂ ਕਨਫਰਮ ਕਰੋਗੇ ਨਾ, ਲੀਡਰ ਤੋਂ ਉੱਪਰ ਤਾਂ ਤੁਹਾਡੇ ਕੋਲ ਕੋਈ ਅਥੈਂਟਿਕ ਸੋਰਸ ਨਹੀਂ ਹੋ ਸਕਦਾ।
ਜੀ
ਤਾਂ ਹੁਣ ਲੀਡਰ ਜਿਹੜੇ ਨੇ ਉਹ ਸਾਡੇ ਕੋਲ ਜੋ ਗੱਲ ਕਹਿ ਰਹੇ ਆ, ਅਸੀਂ ਉਹ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ, ਬਹੁਤ ਬਹੁਤ ਸ਼ੁਕਰੀਆ। ਵੈਸੇ ਸੋਢੀ ਸਾਹਿਬ, ਮੈਨੂੰ ਇਹ ਵੀ ਲੱਗਦਾ ਵੀ ਐਥਿਕਸ ਜਿਹੜੀ ਆ, ਆਪਾਂ ਐਥਿਕਸ ਦੀ ਗੱਲ ਕਰੀਏ ਵੀ ਸਾਨੂੰ ਕਨਫਰਮੇਸ਼ਨ ਤੋਂ ਬਾਅਦ ਖੁਦ ਨੂੰ ਵੀ ਨਹੀਂ ਲੱਗਦਾ ਵੀ ਇਹ ਕਨਫਰਮ ਹੋਈ ਹੈ ਕਿ ਨਹੀਂ ਹੋਈ। ਅੱਜ ਕੱਲ੍ਹ ਮਾਹੌਲ ਇਦਾਂ ਦਾ ਹੋ ਗਿਆ।
ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ, ਕਿਉਂਕਿ ਪੁੱਛਣ ਤੇ ਅਗਲਾ ਦੱਸਣਾ ਤਾਂ ਉਹਦਾ ਫਰਜ਼ ਆ ਨਾ, ਜੇ ਦੱਸਣਾ ਤਾਂ ਉਹਦੀ ਨੈਤਿਕਤਾ ਹੈ ਕਿ ਉਹ ਸਾਨੂੰ ਸੱਚ ਦੱਸਦਾ। ਔਰ ਦੂਸਰਾ, ਕਿਸੇ ਦੀ ਸੰਘੀ ਘੁੱਟ ਤੇ ਕਿਸੇ ਦਾ ਅਸੀਂ ਸੱਚ ਨਹੀਂ ਬੁਲਵਾ ਸਕਦੇ, ਇਹ ਤਾਂ ਉਹਦੇ ਤੇ ਆ, ਉਹ ਝੂਠ ਵੀ ਬੋਲ ਸਕਦਾ, ਸਾਨੂੰ ਉਹਦੇ ਕਹੇ ਤੇ ਯਕੀਨ ਹੈ।
ਜੀ
ਲੀਡਰ ਕਹੂਗਾ ਮੈਂ ਨਹੀਂ ਜਾ ਰਿਹਾ ਤਾਂ ਸੁਭਾਵਿਕ ਹੈ ਫਿਰ ਉਹ ਨਹੀਂ ਜਾ ਰਿਹਾ, ਤੇ ਲੀਡਰ ਕਹੂਗਾ ਮੈਂ ਜਾ ਰਿਹਾ ਤਾਂ ਸੁਭਾਵਿਕ ਹੈ ਜਾ ਰਿਹਾ। ਹੁਣ ਇਹ ਆਪਾਂ ਕਹਿ ਨਹੀਂ ਸਕਦੇ ਕਿ ਉਹ ਝੂਠ ਬੋਲ ਰਿਹਾ, ਮੰਨੀ ਤਾਂ ਆਖਿਰਕਾਰ ਉਹਦੀ ਜ਼ੁਬਾਨ ਹੀ ਜਾਊਗੀ ਨਾ।
ਜੀ
ਸੋ ਸਾਡੇ ਨਾਲ ਜਿਵੇਂ ਜਿਵੇਂ ਜਿਸ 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 ਦੀ ਗੱਲ ਹੋ ਰਹੀ ਆ, ਕਿਉਂਕਿ ਮੈਂ ਵਾਰ-ਵਾਰ ਇੱਕ ਗੱਲ ਕਰਦਾ ਹੁੰਦਾ, ਚਲੋ ਇੱਕ ਗੱਲ ਜਿਹੜੀ ਐਗਜ਼ਾਮਪਲ ਹੈਗੀ ਆ ਉਹ ਸਾਰਿਆਂ ਤੇ ਸੈੱਟ ਤਾਂ ਨਹੀਂ ਹੋ ਸਕਦੀ, ਵੀ ਤੁਹਾਡੇ ਨਾਲ ਖੁਦ ਸੁਸ਼ੀਲ ਕੁਮਾਰ ਰਿੰਕੂ ਇਹ ਗੱਲ ਕਹਿ ਕੇ ਕਿ ਦੋ ਦਿਨ ਪਹਿਲਾਂ ਕਿ ਕਦੇ ਵੀ ਨਹੀਂ ਹੋ ਸਕਦਾ ਮੇਰੇ ਬਾਰੇ ਦੁਸ਼ਮਣ ਗੱਲਾਂ ਫੈਲਾ ਰਹੇ ਨੇ, ਤਾਂ ਦੋ ਦਿਨ ਬਾਅਦ ਉਹ ਸ਼ਮੂਲੀਅਤ ਕਰਦੇ ਨੇ। ਤਾਂ ਇਹਨਾਂ ਘਟਨਾਕ੍ਰਮਾਂ ਨੇ ਕਹਿ ਲਓ ਕਿ ਪੱਤਰਕਾਰਾਂ ਦਾ ਵੀ ਔਰ ਲੋਕਾਂ ਦਾ ਵੀ ਲੀਡਰਾਂ ਤੋਂ ਵਿਸ਼ਵਾਸ ਚੱਕਿਆ।
ਜੀ, ਬਹੁਤ ਬਹੁਤ ਸ਼ੁਕਰੀਆ। ਵਾਕਈ ਗੱਲ ਤਾਂ ਦਰੁਸਤ ਹੈ ਕਿ ਪੱਤਰਕਾਰਾਂ ਦਾ ਤੇ ਲੀਡਰ ਦਾ ਜਿਹੜਾ ਆ ਇੱਕ ਹੁਣ ਜਿਹੜਾ ਰਿਸ਼ਤਾ ਸੀਗਾ ਵੀ ਅਸੀਂ ਗੱਲ ਕਰ ਲੈਂਦੇ ਸੀ ਉਹਨਾਂ ਦੇ ਨਾਲ, ਉਸ ਤੋਂ ਬਾਅਦ ਪਤਾ ਲੱਗ ਜਾਂਦਾ ਸੀ ਵੀ ਉਹ ਕਿਸੇ ਪਾਰਟੀ 'ਚ ਜਾ ਰਹੇ ਕਿ ਨਹੀਂ ਜਾ ਰਹੇ, ਪਰ ਪਿਛਲੇ ਘਟਨਾਕ੍ਰਮਾਂ ਤੋਂ ਇਹ ਲੱਗਦਾ ਵੀ ਪਤਾ ਹੀ ਨਹੀਂ ਲੱਗ ਰਿਹਾ ਕੌਣ ਆ ਰਿਹਾ। ਫਿਲਹਾਲ ਮਨੀਸ਼ ਤਿਵਾੜੀ ਨੂੰ ਲੈ ਕੇ ਇਹ ਵੱਡੀ ਅਪਡੇਟ ਸੀਗੀ, ਉਹਨਾਂ ਨੇ ਕਲੀਅਰ ਕਰ ਦਿੱਤਾ ਕਿ ਉਹ ਕਿਸੇ ਵੀ ਪਾਰਟੀ ਦਾ ਪੱਲਾ ਨਹੀਂ ਫੜ ਰਹੇ, ਉਹ ਕਾਂਗਰਸ ਦੇ ਸੀ ਤੇ ਕਾਂਗਰਸ ਦੇ ਹੀ ਰਹਿਣਗੇ। ਅਨੰਦਪੁਰ ਸਾਹਿਬ ਤੋਂ, ਸ੍ਰੀ ਅਨੰਦਪੁਰ ਸਾਹਿਬ ਤੋਂ ਉਹਨਾਂ ਨੇ ਸੇਵਾ ਕੀਤੀ ਹੈ, ਸੇਵਾ ਕਰਦੇ ਰਹਿਣਗੇ। ਹਾਲਾਂਕਿ ਪਾਰਟੀ ਉਹਨਾਂ ਨੂੰ ਦੁਬਾਰਾ ਉੱਥੋਂ ਸੀਟ ਦਿੰਦੀ ਹੈ ਕਿ ਟਿਕਟ ਦਿੰਦੀ ਹੈ ਕਿ ਨਹੀਂ ਦਿੰਦੀ, ਉਹ ਸਮਾਂ ਦੇਖੇਗਾ, ਪਰ ਫਿਲਹਾਲ ਜਿਹੜੇ ਰੂਮਰ ਸੀਗੇ, ਜਿਹੜੇ ਅਫਵਾਹਾਂ ਸੀ, ਉਹਨਾਂ ਦੇ ਉੱਤੇ ਉਹਨਾਂ ਨੇ ਵਿਸ਼ਰਾਮ ਚਿੰਨ੍ਹ ਲਵਾਇਆ।
Can you identify yourself which uh,
Yogesh Kapoor, Dainik Savera News.
ਇੱਦਾਂ ਹੈ ਕਿ ਮੈਨੂੰ ਵੀਹ ਸਾਲ ਹੋ ਗਏ ਨੇ as the spokesperson of the Congress Party. And the one thing I've learned is not to dignify rumors and baseless speculation with a response. And that is my response. ਅਸੀਂ ਸਰੋਪੇ ਪਾਉਣ ਵਾਲਿਆਂ ਚੋਂ ਹੈ, ਪਵਾਉਣ ਵਾਲਿਆਂ ਚੋਂ ਨਹੀਂ। Can you identify yourself which uh,
Yogesh Kapoor, Dainik Savera News.
ਇੱਦਾਂ ਹੈ ਕਿ ਮੈਨੂੰ ਵੀਹ ਸਾਲ ਹੋ ਗਏ ਨੇ as the spokesperson of the Congress Party. And the one thing I've learned is not to dignify rumors and baseless speculation with a response. And that is my response. ਅਸੀਂ ਸਰੋਪੇ ਪਾਉਣ ਵਾਲਿਆਂ ਚੋਂ ਹੈ, ਪਵਾਉਣ ਵਾਲਿਆਂ ਚੋਂ ਨਹੀਂ। Can you identify yourself which uh,
Yogesh Kapoor, Dainik Savera News.
ਇੱਦਾਂ ਹੈ ਕਿ ਮੈਨੂੰ ਵੀਹ ਸਾਲ ਹੋ ਗਏ ਨੇ as the spokesperson of the Congress Party. And the one thing I've learned is not to dignify rumors and baseless speculation with a response. And that is my response. ਅਸੀਂ ਸਰੋਪੇ ਪਾਉਣ ਵਾਲਿਆਂ ਚੋਂ ਹੈ, ਪਵਾਉਣ ਵਾਲਿਆਂ ਚੋਂ ਨਹੀਂ।